ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦ ਕੌਰ। ਅਸੀਂ ਸਾਰੇ ਜਣੇ ਚੜ੍ਹਦੀ ਕਲਾ 'ਚ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਮੈਨੂੰ ਹੋਰ ਤਰ੍ਹਾਂ ਦੀ ਲੱਗੀ ਜਾਂਦੀ।
ਲੰਡੀ ਲੰਡੀ।
ਲੰਡੀ ਲੰਡੀ।
ਜਵਾਕ ਆ, ਗਰਮੀ ਬੜੀ, ਇਦਾਂ ਹੀ ਚੱਲਦਾ ਕੰਮ।
ਹਾਂਜੀ।
ਮੰਮੀ, ਤੇਰੇ ਵੱਲ ਮੈਂ ਕੈਮਰਾ ਨਹੀਂ ਘੁਮਾਉਣਾ।
ਹੋਰ ਸਾਰੇ ਠੀਕ ਠਾਕ?
ਮੌਸਮ ਬਹੁਤ ਸੋਹਣਾ, ਮੌਸਮ ਬਹੁਤ ਸੋਹਣਾ ਹੋਇਆ ਪਿਆ ਹਨਾ। ਜਿੰਦ ਕੌਰ, ਤੁਸੀਂ ਹੋ ਗਏ ਤਿਆਰ? ਚੱਲੀਏ ਆਪਾਂ? ਕਿੱਥੇ ਚੱਲੇ ਆਂ ਅੱਜ? ਪ੍ਰੋਗਰਾਮ ਤੇ ਚੱਲੇ ਆਂ? ਬੀਬੀ ਨੂੰ ਦੱਸਿਆ, ਬੀਬੀ ਨੂੰ ਕਿੱਥੇ ਚੱਲੇ ਆਂ? ਚੱਲ ਬੀਬੀ ਨੂੰ ਬੱਫੀ ਤਾਂ ਪਾ ਲਾ। ਚੱਲ ਬੀਬੀ ਨੂੰ ਬੱਫੀ ਪਾ ਫਿਰ। ਤੇ ਬੀਬੀ ਮੈਂ ਚੱਲੀ ਆ। ਪੁੱਪੋ। ਆ ਬਾਏ ਬਾਏ ਕਰਦੇ ਚੱਲ ਬੀਬੀ ਨੂੰ। ਕਿਉਂ ਨਹੀਂ ਮੈਂ ਕਿਉਂ ਨਹੀਂ ਆ? ਦੱਸ ਦੇ ਉਹਨੂੰ, ਬੀਬੀ ਨੂੰ ਦੱਸ ਦੇ। ਫਤਿਹ ਬੁਲਾ ਦੇ, ਚੱਲ ਫਤਿਹ ਬੁਲਾ। ਤੇ ਬੋਲੇ ਸੋ ਨਿਹਾਲ ਕਿੱਦਾਂ ਕਰਨਾ? ਓ ਸ੍ਰੀ ਅਕਾਲ। ਤੈਨੂੰ ਨਹੀਂ ਖੜਨਾ, ਤੂੰ ਇੱਥੇ ਅੰਦਰ ਚੱਲ। ਕੀ ਹੈ?
ਫੋਟੋ ਕਰਾ।
ਜਾਣਾ ਵਾ, ਜਾਣਾ ਵਾ, ਜਾਣਾ। ਪਹਿਲਾਂ ਫਿਰ ਫੋਟੋ ਕਰਾ ਕੇ ਚੱਲ।
ਮੰਮਾ ਨਾਲ ਵੀ।
ਚੱਲ ਸਾਡੇ ਨਾਲ ਫੋਟੋ ਕਰਾ ਪਹਿਲਾਂ। ਚੱਲ ਮੰਮਾ ਫੋਟੋ ਕਰ।
ਮੰਮਾ ਫੋਟੋ ਕਰੋ ਸਾਡੀ।
ਫੋਟੋ ਕਰ ਸਾਡੀ।
ਬੀਬੀਆਂ ਦੀਆਂ ਗੱਲਾਂ ਕੀ ਹੁੰਦੀਆਂ, ਉਹ ਸਵਾਦ ਲੈਣ ਦੀ ਮਾਰੀ ਕਿੱਥੇ ਆਣ ਕੇ ਬੈਠੀ ਵੀ ਹੁੰਦੀ, ਪਛਾਂ ਬੈਠੀ ਹੁੰਦੀ।
ਕੌਣ ਆ? ਨੈਣਾ ਭੈਣ?
ਨੈਣਾ ਭੈਣ।
ਮੈਂ ਇਹਨਾਂ ਨੂੰ ਕਹਿੰਦੇ ਕਿ
ਤਾਂ ਉਹਦੇ ਜਿੰਦ ਹੈ, ਇੱਕ ਆ ਇੱਥੇ ਬੈਠੀ ਹੈ, ਹੈ ਕਰੀ ਜਾਂਦੀ।
ਆ ਵੀ ਬੜਾ
ਭੈਣ ਹੱਸਦੀ ਕਿੱਦਾਂ ਦੀ, ਹੱਸ ਕੇ ਫੇਰ ਮਾੜਾ ਜਿਹਾ ਕਰਾ।
ਇੱਕ ਪਰਸ ਸੋਹਣਾ ਹੈ।
ਲੈ ਜਿੰਦ ਸੋਹਣਾ। ਇਹ ਤਾਂ ਜਿੰਦ ਨੇ ਹੱਸ ਕੇ ਲੈ ਜਿੰਦ ਦੀ, ਵਾਓ, ਤੈਨੂੰ ਪਤਾ ਹੈਗਾ ਜਿੰਦ ਕੋ?
ਇੱਕ ਮੈਂ ਹੋਰ ਕਹਿੰਦੀ ਵੀ ਤੁਸੀਂ ਇੰਨੇ ਪਰਸ ਲੈਂਦੇ, ਮੈਨੂੰ ਕਹਿੰਦੀ ਵੀ ਤੁਹਾਡੇ ਫੜਿਆ ਤੇ ਕਦੇ ਦੇਖਿਆ ਨਹੀਂ। ਹੁਣ ਮੈਂ ਤੈਨੂੰ ਪ੍ਰੂਫ ਦੇਣਾ, ਮੈਂ ਪਾਇਆ ਹੋਇਆ ਵੀ ਆਹ ਚੈੱਕ ਕਰ।
ਓਕੇ।
ਠੀਕ ਹੈ, ਹੁਣ ਮੈਂ ਕਿਤੇ ਜਾਂਦੀ ਨਹੀਂ ਤੇ ਮੈਂ
ਬਾਬੇ ਤਾਂ ਨਿਆਰੇ ਲੈਣ ਆਏ ਆ।
ਬਾਬੇ ਸਹੀ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਮਾਝੇ ਦੀ ਧਰਤੀ ਤੇ। ਆਉਂਦਿਆਂ ਸਾਰ ਹੀ ਸਾਡਾ, ਮੈਂ ਤੁਹਾਨੂੰ ਦਿਖਾਉਣੀ ਆ ਇੱਕ ਮਿੰਟ। ਆਹ ਦੇਖੋ, ਇੱਥੇ ਹੁਣੇ 2 ਮਿੰਟ ਹੋਏ ਨੇ ਸੁੱਤੀ ਨੂੰ, ਇਹਨੇ ਸਾਰਾ ਜੋ ਚੁੰਨੀ ਚਾਨੀ ਮਾਂ ਦੀ ਆਪਣੀ ਦੀ ਖਿਲਾਰ ਦਿੱਤੀ ਆ। ਸਾਰੇ ਇੱਥੇ ਬਾਣੇ ਤੇ ਵੀ ਆਪਣੇ ਪੈਰ ਪੂਰ ਲਾ ਕੇ ਮਿੱਟੀ ਲਾ ਦਿੱਤੀ ਐ। ਅਸੀਂ ਹੁਣ ਜਾ ਕੇ ਇਹਦੇ ਦਾਦਕੇ ਹੁਣ ਦੁਬਾਰਾ ਕਰਾਂਗੇ ਸੈੱਟ ਸਾਰਾ ਕੁਛ। ਬਹੁਤ ਜਿੱਦਣ ਆ, ਦੇਖੋ ਆ ਲੀਰਾਂ ਲੂਰਾਂ ਜਿਹੀਆਂ ਹੱਥ 'ਚ ਲਈ ਫਿਰਦੀ ਐ ਸੌਣ ਲੱਗਿਆਂ ਵੀ। ਆਂਹਦੀ ਜੁੱਤੀ ਲਾਹ ਕੇ ਮੇਰੇ ਹੱਥ 'ਚ ਫੜਾਓ ਮੇਰੀ। ਉਹ ਫੜੀ, ਬਹੁਤ ਸ਼ੈਤਾਨ ਐ। ਮੈਨੂੰ ਕਹਿੰਦੀ ਤੂੰ ਸੀਟ ਤੋਂ ਉੱਠ, ਮੈਂ ਸੀਟ ਤੇ ਬਹਿਣਾ। ਹੁਣ ਏਦਾਂ ਕਿੱਦਾਂ ਹੋ ਸਕਦਾ ਆ? ਫਿਰ ਮੈਂ ਉਤਰੀ ਇਹਦੇ ਨਾਲੇ, ਇਹਦੇ ਪਾਪਾ ਨੇ ਵੀ ਛੱਡੀਆਂ ਦੋ। ਹੁਣ ਦੇਖੋ ਕਿੱਦਾਂ ਭੋਲਾ। ਹਾਂ ਲੱਡੂ।
ਉਹ ਕਲਿੱਪ ਲਿਆਂਦਾ ਚੇਤਾ ਭੁੱਲ ਗਿਆ, ਕਲਿੱਪ ਲੈਣੀ ਸੀ ਵਿੱਚ ਆਪਾਂ।
ਸਹੀ ਗੱਲ ਹੈ, ਬਹੁਤ ਲਹੂ ਪੀਂਦੀ ਹੈ, ਨਾਲ ਲਿਆਉਣ ਵਾਲੀ ਹੈਗੀ ਨਾ।
ਇੱਥੇ ਤੱਕ ਆਉਣਾ ਇਹਨੇ ਸਾਡਾ ਉਹ ਕਰ ਦਿੱਤਾ ਖਰਾਬ। ਹੈ ਜਿੰਦ ਕੌਰ? ਓਏ ਜਿੰਦ, ਉਹ ਦਾਦੀ। ਜਿੰਦ ਕੌਰ, ਦਾਦੀ। ਆਏ ਨੀ, ਆਏ, ਆਏ ਮੇਰੇ ਲੱਡੂ, ਆਏ।
ਇਹਨੇ ਦਾਦੇ ਨੂੰ ਫੋਨ ਲਾ, ਉਹਨੇ ਕਿਹਾ ਤਿਆਰ ਹੋ ਨਾਲ ਚੱਲ। ਆਉਂਦੇ ਜਿੰਦ ਆ ਗਈ ਮੀਮੀਆਂ ਕੋਲ ਦਾਦੇ ਨੂੰ ਲੈ ਕੇ। ਓਏ ਗੁਰਮਨ, ਫਤਿਹ ਬੁਲਾ, ਫਤਿਹ ਬੁਲਾ ਜੁੜ ਕੇ, ਫਤਿਹ ਬੁਲਾ ਚੱਲ, ਫਤਿਹ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਮਾਮਾ ਬੁਲਾਉਂਦਾ ਹੀ ਨਹੀਂ। ਉਹ ਵੇਖਿਆ ਜਿੰਦੂ, ਵੇਖਿਆ ਫਤਿਹ ਬੁਲਾਉਂਦੀ ਹੁੰਦੀ, ਬੁਲਾਉਂਦੀ ਨਾ ਜਿੰਦੂ ਫਤਿਹ।
ਜਿੰਦ ਕੌਰ ਦੀ ਤਾਊ ਤਾਈ ਨੇ ਫਰੋਕ ਦਿੱਤੀ ਹਨਾ ਜਿੰਦ ਕੌਰ?
ਪਹਿਲਾਂ ਵਿਖਾਓ ਫਰੋਕ।
ਫਰੋਕ ਦਿਖਾਓ ਪਹਿਲਾਂ।
ਹੱਸ ਕੇ, ਘੁੰਮ ਕੇ, ਘੁੰਮ ਕੇ।
ਉਹਦੇ ਵੀਰ ਜੀ ਨੂੰ thank you ਕੀਤਾ।
ਬੱਫੀ ਪਾਈ, ਚੱਲ thank you ਕਰਨ। ਲੈ ਲੈ, ਉਹ ਤੁਹਾਡੇ ਵਜਾਉਂਦਾ ਵੇ।
ਆ ਲੈ। ਬੱਫੀ ਪਾ ਲਓ, ਆ ਕਰ ਲਓ ਦੀਦੀ।
ਬੱਫੀ ਪਾਓ।
ਆਏ। ਦੀਦੀ ਆ ਕਰ।
ਸਿੰਘ ਸਾਹਿਬ, ਆਪਾਂ ਲੇਟ ਤਾਂ ਨਹੀਂ?
ਚਲੋ, ਲੇਟ ਹੁੰਦਾ, ਚਲੋ।
ਤੇ ਚਲੋ ਨਿਕਲੋ।
ਡਾਇਪਰ ਬਦਲੋ।
ਡਾਇਪਰ ਬਦਲਣਾ ਵਾ?
ਆਹੋ, ਮੰਮੀ ਆਖਦੇ ਡਾਇਪਰ ਲਿਆ।
ਮੈਂ ਕਿਹਾ ਸੀਗਾ, ਮੈਂ ਕਿਹਾ ਸ਼ਾਇਦ ਇਹਨੇ ਨਹੀਂ।
ਲੈ ਕੇ ਮਾਂ ਨੂੰ ਫੜਾ ਆਪਦੀ ਨੂੰ।
ਚਲੋ ਚਲੋ, ਜਾ ਡਾਇਪਰ ਚੇਂਜ ਕਰੋ ਜਿੰਦੂ।
ਕਰਨਾ ਡਾਇਪਰ ਚੇਂਜ?
ਚਲੋ ਚਲੋ, ਡਾਇਪਰ ਬਦਲੋ।
ਹੁਣ ਆਪਾਂ ਨੱਥੂਪੁਰ ਤੋਂ ਚੱਲ ਚੁੱਕੇ ਆਂ। ਜਿੰਦ ਕੌਰ ਦੀ ਦਾਦੀ ਆ ਗਈ ਹੈ ਜਿੰਦ ਕੌਰ ਦੇ ਕੋਲ। ਹੁਣ ਮੈਨੂੰ ਕੋਈ ਫਿਕਰ ਨਹੀਂ ਹੈਗੀ ਵੀ ਇਹਨੂੰ ਕਿੱਦਾਂ ਸਾਂਭਣਾ, ਕਿੱਦਾਂ ਨਹੀਂ, ਕਿਉਂਕਿ ਜਦੋਂ ਇਹਦੀ ਦਾਦੀ ਆ ਜਾਂਦੀ ਹੈ, ਇਹ ਸਾਡੇ ਕੋਲ ਨਹੀਂ ਆਉਂਦੀ। ਘਰੇ ਨਾਨਾ ਨਾਨੀ। ਅੱਜ ਮੈਂ ਤੁਹਾਨੂੰ ਦੱਸਦੀ ਆ, ਇਹਨੂੰ ਨਾ ਮੰਮਾ ਥੱਲੇ ਲੈਣ ਆਈ, ਮੰਮੀ ਤੇ ਸੌਰੀ, ਉੱਤੇ ਛੱਡਣ ਆਈ ਸਾਡੇ ਕੋਲ। ਮੰਮੀ ਥੱਲੇ ਚਲੀ, ਰੋ ਪਈ, ਕਹਿੰਦੀ ਮੈਨੂੰ ਨਾਲ ਹੀ ਲੈ ਕੇ ਜਾ ਥੱਲੇ।
ਇੱਥੇ ਨਾ ਛੱਡ ਕੇ ਜਾ।
ਸਾਡੇ ਕੋਲ ਨਾ ਛੱਡ ਕੇ ਜਾ। ਆਹੋ, ਮੈਂ ਕਿਹਾ ਜਿੰਦ, ਨਾਨੀ ਦਾ ਪੁੱਤ ਹੈ ਤੇ ਮੰਮਾ ਦਾ? ਨਾਨੀ ਦਾ। ਉਦਾਂ ਵੀ ਕਿਹਦਾ ਪੁੱਤ ਹੈ? ਨਾਨਾ, ਨਾਨੇ ਦਾ ਹੀ ਪੁੱਤ ਆ, ਸਾਡਾ ਨਹੀਂ ਆ। ਹੋਰ ਨਾ ਜਿੰਦੂ।
ਆਦਤ ਬਣੀ ਇਹਨੇ ਸੋਣਾ ਵੀ ਇਹਨਾਂ ਤੁਹਾਡੇ ਨਾਲ ਕਦੀ ਵੀ।
ਨਹੀਂ।
ਸੌਂ ਜਾਂਦੀ ਆ।
ਸੌਂ ਜਾਂਦੀ ਆ।
ਸਵੇਰੇ ਸਾਡੇ ਕੋਲ
ਕਰਦੀ ਬਹੁਤ ਆ, ਸਵੇਰੇ ਆ ਕੇ ਸਾਡੇ ਕੋਲ ਸੌਂਦੀ। ਪਤਾ ਕੀ ਆ, ਹੁਣ ਅਸੀਂ ਤਾਂ ਕਦੇ 4 ਵਜੇ ਸੌਂ, ਕਦੇ 5 ਵਜੇ ਸੌਂ ਸਵੇਰ ਨੂੰ, ਹਨਾ।
ਸਹੀ ਗੱਲ।
ਇਹ ਉਦੋਂ ਹੀ ਸਾਡੇ ਨਾਲ ਆ ਜਾਂਦੀ ਥੱਲੇ ਉੱਪਰ।
ਇਹਨੇ 5 ਵਜੇ ਆ।
ਫੇਰ ਭਾਵੇਂ ਇਹਨੂੰ 2 ਵਜੇ ਤੱਕ ਸਵਾ ਲਾ, 3 ਵਜੇ ਤੱਕ ਸਵਾ ਲਾ, ਇਹ ਨਹੀਂ ਉੱਠਦੀ। ਹਾਏ ਰੱਬਾ। ਜਿੰਦ ਕੌਰ, ਕਿਹਦਾ ਪੁੱਤ ਸੀ?
ਦੁੱਧ ਪੀਂਦੀ।
ਹਾਏ ਹਾਏ, ਬਾਹਰ ਮੌਸਮ ਦੇਖੋ ਕਿੰਨਾ ਸੋਹਣਾ। ਬਾਬੇ ਬੁੱਢੇ ਦੀ ਨਗਰੀ ਆ ਗਈ, ਬਾਬੇ ਬੁੱਢੇ ਦੀ ਨਗਰੀ। ਜਿੰਦ ਕੌਰ, ਕੀ ਹੋਇਆ? ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਕਿਰਪਾ ਰੱਖਿਓ ਬਾਬਾ ਜੀ। ਜਿੰਦ ਕੌਰ, ਬਾਬਾ ਜੀ ਮੱਥਾ ਟੇਕ।
ਬਾਬਾ ਜੀ ਨੂੰ
ਹਾਏ, ਹੱਥ ਜੋੜ। ਵਾਹਿਗੁਰੂ, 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 ਵਾਹਿਗੁਰੂ। ਬੋਲੋ ਵਾਹਿਗੁਰੂ।
ਕੈਨੇਡਾ ਆ ਗਏ।
ਬਾਬਾ ਬੁੱਢਾ ਸਾਹਿਬ।
ਐਂ ਦੀ ਕਰੋ, ਆਵੇ ਭਾਈ ਦੀ ਬਾਬਾ ਜੀ।
ਕਿਰਪਾ ਰੱਖਿਓ ਬਾਬਾ ਜੀ ਸਾਰਿਆਂ ਨੂੰ।
ਐਤਕੀ ਜਿੰਦ ਕੌਰ ਦੇ ਜਨਮ ਦਿਨ ਤੇ ਇੱਥੇ ਅਖੰਡ ਪਾਠ ਸਾਹਿਬ ਕਰਾਉਣਾ।
ਹਾਂ, ਅਸੀਂ ਐਤਕੀ ਸੋਚਿਆ ਵੀ ਕੁਛ ਨਹੀਂ ਕਰਨਾ ਮੰਮੀ, ਤੇ ਹੁਣ ਇਹਦੇ ਜਨਮ ਦਿਨ ਤੇ ਅਸੀਂ ਅਖੰਡ ਪਾਠ ਸਾਹਿਬ ਰਖਾ ਦੇਣਾ ਤੇ ਫਿਰ 12 ਨੂੰ ਆ ਕੇ।
13 ਨੂੰ ਭੋਗ ਪਾ ਦੇਣਾ, ਕਿਉਂਕਿ 14 ਨੂੰ ਅਸੀਂ ਚੱਲ ਜਾਣਾ ਵਾ ਫਿਰ ਉੱਥੇ
ਕਲਕੱਤੇ।
ਤੇ
ਅੱਛਾ।
ਇੱਕ ਦਿਨ ਪਹਿਲਾਂ ਇਹਦੇ ਜਨਮ ਦਿਨ ਤੋਂ ਭੋਗ ਆ।
ਕੀ ਹੋ ਗਿਆ?
ਅਸੀਂ ਪ੍ਰੋਗਰਾਮ ਤੇ ਬਸ ਪਹੁੰਚ ਚੱਲੇ ਸੀ, 2 ਮਿੰਟ ਰੈਸਟ ਲਈ, ਕਿਉਂਕਿ ਜਾਂਦੇ ਆ ਸਟੇਜ ਆ ਸਿੱਧੀ। ਉਹਦਾ ਨੌ ਸੱਸ ਦੀਆਂ ਗੱਲਾਂ ਚੱਲ ਪਈਆਂ ਵਾ। ਇੱਧਰ ਦੋਵੇਂ ਲੱਗੀਆਂ ਖੇਡਣ। ਤੂੰ ਘੁੰਮ ਕੇ ਖਾ ਉਹਦੇ ਵਾਂਗੂ।
ਉਹ ਰੰਗ ਦੁਸ਼ਮਣ ਦੀ ਪੀਵੇ, ਧੰਨ ਤੇਗ ਤੇਰੀ ਦੋ ਮੂੰਹੀ। ਜਦ ਪਾਣੀ ਰਤੇ ਅਕਾਲੀ, ਕਰ ਉੱਠਦਾ ਤੂੰ ਹੀ ਤੂੰ ਹੀ। ਉਹ ਰੰਗ ਦੁਸ਼ਮਣ ਦੀ ਪੀਵੇ, ਧੰਨ ਤੇਗ ਤੇਰੀ ਦੋ ਮੂੰਹੀ। ਭਰ ਭਰ ਅੰਮ੍ਰਿਤ ਦੇ ਪਿਆਲੇ, ਭਰ ਭਰ ਅੰਮ੍ਰਿਤ ਦੇ ਪਿਆਲੇ, ਹਰ ਸਿੱਖ ਨੂੰ ਆਖੇ ਲੈ ਲਾ, ਬਾਬਾ ਸੰਤਾਂ ਦਿਆ ਸੰਤਾ, ਜਰਨੈਲਾ ਦਿਆ ਜਰਨੈਲਾ, ਬਾਬਾ ਸੰਤਾਂ ਦਿਆ ਸੰਤਾ। ਜਰਨੈਲ ਸੈਦ ਖਾਂ ਤਾਈਂ, ਕਰ ਨਜ਼ਰ ਬਣਾਤਾ ਸਾਧੂ। ਸਾਧੂ ਬੰਦਾ ਵੈਰਾਗੀ, ਜਰਨੈਲੋ ਕਰਤਾ ਵਾਧੂ। ਜਰਨੈਲ ਸੈਦ ਖਾਂ ਤਾਈਂ, ਕਰ ਨਜ਼ਰ ਬਣਾਤਾ ਸਾਧੂ। ਸਾਧੂ ਬੰਦਾ ਵੈਰਾਗੀ, ਜਰਨੈਲੋ ਕਰਤਾ ਵਾਧੂ। ਉਸ ਗਿਣ ਗਿਣ ਬਦਲੇ ਲੈ ਲੈ, ਉਸ ਗਿਣ ਗਿਣ ਬਦਲੇ ਲੈ ਲੈ, ਨੈਲੇ ਤੇ ਲਾਲਿਆ ਤੈਲਾ, ਬਾਬਾ ਸੰਤਾਂ ਦਿਆ ਸੰਤਾ, ਜਰਨੈਲਾ ਦਿਆ ਜਰਨੈਲਾ, ਬਾਬਾ ਸੰਤਾਂ ਦਿਆ ਸੰਤਾ, ਜਰਨੈਲਾ ਦਿਆ ਜਰਨੈਲਾ।
ਆਪਾਂ ਸਮਾਗਮ ਤੋਂ ਤੁਰ ਚੁੱਕੇ ਹਾਂ। ਪਲੀਜ਼ ਇਹਨੂੰ ਇਗਨੋਰ ਕਰਿਓ ਕਿਉਂਕਿ ਮੈਂ ਆਪਣਾ ਫੋਨ ਕਨੈਕਟ ਕੀਤਾ, ਅੱਜ ਵਾਲਾ ਦੀਵਾਨ ਸੁਣ ਰਹੀ ਹਾਂ। ਆਪਣੀਆਂ ਗਲਤੀਆਂ, ਆਪਣੀਆਂ ਕਮੀਆਂ ਪਤਾ ਲੱਗਦੀਆਂ ਰਹਿੰਦੀਆਂ। ਕਿਹੜਾ ਸਾਰੇ ਮਾਸਟਰ ਹੀ ਲੱਗੇ ਆ, ਸਾਰੇ ਗਲਤੀਆਂ ਦੇ ਪੁਤਲੇ ਆ। ਮੈਂ ਹੁੰਦਾ ਮੈਨੂੰ ਵੀ ਮੈਂ ਸੁਣ ਲਵਾਂ ਤੇ ਉਹ ਸੁਣਨ ਡਏ ਹਾਂ। ਆਪਾਂ ਸਮਾਗਮ ਤੋਂ ਤੁਰ ਪਏ ਆ। ਜਿੰਦ ਕੌਰ ਸੌਂ ਗਈ ਆ, 11:05 ਹੋ ਚੁੱਕੇ ਆ।
ਤੇ ਹੁਣ ਜਾਵਾਂਗੇ ਅਸੀਂ ਸ਼੍ਰੀ ਗੋਇੰਦਵਾਲ ਸਾਹਿਬ, ਕਿਉਂਕਿ ਬਾਬਾ ਬੁੱਢਾ ਸਾਹਿਬ
ਗੋਇੰਦਵਾਲ ਸਾਹਿਬ ਇਸ਼ਨਾਨ ਕਰਕੇ ਮਹਾਰਾਜ ਗੁਰੂ ਅਮਰਦਾਸ ਜੀ ਦੀਆਂ, ਗੁਰੂ ਰਾਮਦਾਸ ਜੀ ਦੀਆਂ, ਗੁਰੂ ਅਰਜਨ ਦੇਵ ਜੀ ਦੀਆਂ, ਬਾਬੇ ਮੋਹਰ ਦੀਆਂ, ਸਾਰਿਆਂ ਦੀਆਂ ਖੁਸ਼ੀਆਂ ਲੈ ਕੇ ਆਵਾਂਗੇ।
ਬਾਉਲੀ ਸਾਹਿਬ
ਹੈਂ, ਸਾਡੇ ਮਹਾਰਾਜ ਦੀ, ਸਾਡੇ ਬਾਪ ਦੀ ਨਗਰੀ ਆ। ਹੈਂ। ਚਲੋ ਤੁਸੀਂ ਵੀ ਦਰਸ਼ਨ ਮੇਲੇ ਕਰਿਓ, ਅਸੀਂ ਵੀ ਦਰਸ਼ਨ ਮੇਲੇ ਕਰਾਂਗੇ। ਦੇਖੋ ਰਾਤ ਨੂੰ ਘੁੱਪ ਹਨੇਰ ਛਾਇਆ ਹੋਇਆ ਹੈ।
ਹੁਣ ਆ ਚੱਲਿਆ ਬਾਬਾ ਬੁੱਢਾ ਸਾਹਿਬ।
ਹਾਂ ਸੱਚ ਮੈਂ ਤੁਹਾਨੂੰ ਦੱਸਦੀ ਹਾਂ ਹਨਾ, ਅਸੀਂ ਬਾਬਾ ਬੁੱਢਾ ਸਾਹਿਬ ਆਏ ਸੀ ਨਾ, ਬਾਬਾ ਬੁੱਢਾ ਆਪ ਹੀ ਲੈ ਕੇ ਆਇਆ ਸਾਨੂੰ ਤੋਰ ਕੇ। ਬੜੀ ਬਾਬਾ ਬੁੱਢਾ ਜੀ ਨੇ ਕਿਰਪਾ ਕੀਤੀ ਉਦੋਂ। ਤੇ ਨਾ ਸਾਨੂੰ ਸਾਰਾ ਯਾਦ ਆਉਂਦਾ ਸੀ ਇਸ ਵੇਲੇ ਕਿੱਦਾਂ ਅਸੀਂ, ਹੱਲੇ ਤਾਂ ਬਹੁਤ ਪਿੱਛੇ ਸੀਗੇ ਇਸ ਵੇਲੇ ਤਾਂ ਨਾ, ਸਵੇਰੋਂ ਸੀਗੇ 11 ਵਜੇ, ਅਸੀਂ 8:30 ਵਜੇ ਪਹੁੰਚੇ ਸੀ ਸਵੇਰੇ, ਸ਼ਾਮਾਂ ਦੇ 6 ਵਜੇ ਦੇ ਤੁਰੇ।
ਇਹ ਵੇਲੇ ਤਾਂ ਤਰਨਤਾਰਨ ਸਾਹਿਬ ਨਹੀਂ ਪਹੁੰਚੇ ਆਪਾਂ, ਸਵੇਰੋਂ ਹੀ।
ਹਾਏ ਹਾਏ, ਤੋਰ ਦੇਖਣ ਵਾਲੀ ਸੀ ਖਾਸ ਕਰਕੇ ਇਹਨਾਂ ਦੀ।
ਹੈਗੀ ਵੀਡੀਓ।
ਧੰਨ ਵਾਹਿਗੁਰੂ। ਆਹੋ, ਚਲੋ ਬਾਬਾ ਬੁੱਢਾ ਸਾਹਿਬ ਨੂੰ ਅੱਜ ਬਾਹਰੋਂ ਨਮਸਕਾਰ ਕਰਨੀ ਆ। ਅਸੀਂ ਇੱਦਾਂ ਕਰਦੇ ਆ ਨਾ, ਹੁਣ ਜਿੱਦਾਂ ਬਾਬਾ ਬੁੱਢਾ ਸਾਹਿਬ ਵੀ ਦਰਸ਼ਨ ਕਰ ਲਏ ਸੀਗੇ, ਦੇਖੋ ਦਰਸ਼ਨ ਤਾਂ ਰੋਜ਼ ਕਰਨੇ ਚਾਹੀਦੇ ਆ, ਫਿਰ ਸਮਾਂ ਓਨਾ ਕੁ ਹੁੰਦਾ, ਇੱਕ ਟਾਈਮ ਸਿਰ ਘਰੇ ਵੀ ਪਹੁੰਚਣਾ ਹੁੰਦਾ। ਤਰਨਤਾਰਨ ਸਾਹਿਬ ਵੀ ਮਹਾਰਾਜ ਦੀ ਕਿਰਪਾ ਨਾਲ ਜਾਏ। ਗੋਇੰਦਵਾਲ ਸਾਹਿਬ ਗਿਆਂ ਨੂੰ ਬਹੁਤ ਜ਼ਿਆਦਾ ਚਿਰ ਹੋ ਗਿਆ ਸੀ, ਇਸ ਕਰਕੇ ਅਸੀਂ ਐਤਕੀਂ ਆਖਿਆ ਵੀ ਗੋਇੰਦਵਾਲ ਸਾਹਿਬ ਦਰਸ਼ਨ ਕਰ ਲੈਣੇ ਆ। ਉਦਣ ਬਾਬਾ ਬਕਾਲਾ ਸਾਹਿਬ ਵੀ ਗਏ ਸੀ, ਦਰਬਾਰ ਸਾਹਿਬ ਵੀਡੀਓ ਬੰਦ ਸੀ, ਇਸ ਕਰਕੇ ਦਿਖਾਇਆ ਨਹੀਂ ਸੀ, ਬਾਹਰੋਂ ਤੁਹਾਨੂੰ ਦਰਸ਼ਨ ਕਰਾਤੇ ਸੀ। ਠੀਕ ਆ, ਆਹ ਵੇਖੋ ਕਿੱਦਾਂ ਦੇ ਰਾਹ ਨੇ ਤੇ ਪੁਲ ਦੇਖੋ ਟੁੱਟੇ ਪਏ ਨੇ ਤੇ ਇੱਧਰ ਪਾਣੀ ਨਾਲ ਭਰੇ ਪਏ ਨੇ। ਤੁਹਾਨੂੰ ਨਹੀਂ ਦਿਸਣੇ ਪਰ ਮੈਂ ਦੱਸਤਾ, ਯਕੀਨ ਕਰ ਲਿਓ।
ਹੁਣ ਕਿੱਥੇ ਆ ਗਏ ਆਂ? ਤਰਨਤਾਰਨ ਬਰਿਸਟਾ ਦੇ, ਕਿਉਂਕਿ ਇਹ ਵੀ ਜ਼ਰੂਰੀ, ਜਿੱਦਾਂ ਰਾਤ ਦਾ ਹੁੰਦਾ ਪ੍ਰੋਗਰਾਮ, ਫਿਰ ਬਾਕੀਆਂ ਨੇ ਤਾਂ ਸੌਂ ਲੈਣਾ ਹੁੰਦਾ, ਸਰਦਾਰ ਸੁਖਬੀਰ ਸਿੰਘ ਹੋਣਾਂ ਜਾਗਣਾ ਤੇ ਗੱਡੀ ਚਲਾਉਣੀ ਹੁੰਦੀ। ਤੇ ਹੁਣ ਅਸੀਂ ਕੌਫੀ ਲੈ ਕੇ ਗੋਇੰਦਵਾਲ ਸਾਹਿਬ ਕਰਾਂਗੇ ਦਰਸ਼ਨ, ਉੱਥੋਂ ਬਾਅਦ ਫਿਰ ਜਾਵਾਂਗੇ ਪਿੰਡ।
ਮੈਂ ਤੁਹਾਡਾ ਸਾਥ ਨਹੀਂ ਦਿੰਦੀ।
ਜੇ ਗੁਰੂ ਅਰਜਨ ਦੇਵ ਮਹਾਰਾਜ ਦੇ ਸਥਾਨ ਦੇ ਉੱਥੇ ਡੱਲੇ ਖੁੱਲ੍ਹੇ ਦਰਵਾਜ਼ੇ, ਫਿਰ ਉੱਥੇ ਵੀ ਦਰਸ਼ਨ ਕਰਕੇ ਜਾਵਾਂਗੇ। ਇਹ ਆ ਗਿਆ ਤਰਨਤਾਰਨ ਬਰਿਸਟ, ਸਾਡੇ ਬਰਿਸਟਾ। ਔਰ ਸਾਡੇ ਯਾਰਾਂ ਦਾ ਕੀ ਆਂਹਦੇ ਹੁੰਦੇ, ਉਹ ਕਿੱਥੋਂ ਦੇ ਆਪਣੇ?
ਬੱਬੇ ਵਾਲੀ।
ਬੱਬੇ ਹਾਲੀ ਵਾਲੀ ਵਾਲੇ ਤਰ੍ਹਾਂ ਦਾ।
ਉਹ ਵੀ ਹੈ ਨਾ ਵੀਰੇ, ਬੱਬੇ ਹਾਲੀ ਵਾਲੇ ਵੀਰਾਂ ਨੂੰ।
ਛੇਤੀ ਛੇਤੀ ਬੰਦ ਹੋਣਾ, ਛੇਤੀ ਛੇਤੀ ਬੰਦ ਨਹੀਂ ਨਾ ਦਿਸਦਾ। ਕਿ ਮਾਮੂ ਇੱਕੋ ਮਿੰਟ ਬਾਅਦ ਚ, ਕਿ ਇੱਕੋ ਮਿੰਟ ਬਾਅਦ ਚ ਆ ਗਈ।
ਹੁਣ ਆਪਾਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਚੱਲੇ ਆਂ। ਚੁਬਾਰਾ ਸਾਹਿਬ, ਗੁਰਦੁਆਰਾ ਖੂਹ ਸਾਹਿਬ।
ਮਹਾਰਾਜ ਜੀ ਦੇ ਘਰੇ।
ਹਾਂਜੀ। ਜਿੰਦਰ, ਕਿੱਥੇ ਚੱਲੇ ਆ? ਵਾਹਿਗੁਰੂ ਕਰਨ।
ਇੱਥੇ ਘੁੰਗਣੇ ਵੇਚਦੇ ਹੁੰਦੇ ਤੇ ਇੱਥੇ ਹੀ ਜਦੋਂ ਟੋਕਰਾ ਉੱਤੇ ਡਿੱਗਾ ਸੀ ਤੇ ਸੋਢੀਆਂ ਕਿਹਾ ਸੀ। ਆਹੋ। ਕਿ ਕੀ ਗੰਦ ਨਾਲ ਤੂੰ ਲਬੇੜਿਆ।
ਲਬੇੜਿਆ ਜਵਾਈ ਨੂੰ, ਹੈਨਾ? ਧੰਨ ਗੁਰੂ ਅਮਰਦਾਸ ਮਹਾਰਾਜ। ਲਓ ਵੀ ਇੱਧਰ ਬੱਬਲ ਸਿੰਘ ਦੀ ਵੀਡੀਓ ਕਾਲ ਆ ਗਈ ਆ ਤੇ ਤੁਸੀਂ ਵੀ ਭਾਈ ਸਾਹਿਬ ਜੀ ਕਰੋ ਦਰਸ਼ਨ।
ਬਾਬਾ ਜੀ, ਦਰਸ਼ਨ ਕਰਨੇ ਸੀ ਜੀ। ਉਧਰੋਂ ਕੱਲੇ ਆਂਦੇ, ਉਹਨਾਂ ਨੂੰ ਕਹਿ ਦਿਓ, ਕੋਈ ਨਹੀਂ ਖੋਲ ਦੇਣਗੇ ਕਮੇਟੀ ਵਾਲਿਆਂ ਨੇ ਜੀ।
ਕਿੱਥੇ ਜਾਣਾ? ਬਾਬਾ ਜੀ ਕੋਲ ਜਾਣਾ? ਘਰੇ ਨਹੀਂ ਜਾਣਾ? ਬਾਬਾ ਜੀ ਕੋਲ ਕਿੱਥੇ ਜਾਣਾ? ਇੰਨਾ ਰੋਂਦੀ, ਮੈਂ ਬਾਬਾ ਜੀ ਕੋਲ ਜਾਣਾ।
ਓਏ ਨਹੀਂ, ਓਏ ਓਏ।
ਆਏ ਹਾਏ, ਦਿਖਾਈ ਉੱਧਰ ਸਿੰਘ ਸਾਹਿਬ ਜੀ, ਦਿਖਾਇਓ।
ਮਹਾਰਾਜ ਦਾ ਸਥਾਨ ਆਂਦੀ, ਉਧਰ ਨੂੰ ਜਾਣਾ ਵਾ, ਘਰ ਨੂੰ ਨਾ ਖੜੋ। ਘਰੇ ਨਹੀਂ ਆਣਾ, ਨਾਨੀ ਤੋਂ ਨਹੀਂ ਆਣਾ।
ਚਲੋ ਆਪਾਂ
ਆ ਗਏ ਆ ਜੀ ਅਸੀਂ ਹੁਣ ਘਰੇ। ਇੱਥੇ ਚੱਲਣ ਦੇ ਜਾਮਨੂੰ ਦਾ ਲੰਗਰ ਅੱਜ ਨੱਥੂਪੁਰੋਂ ਪਿਤਾ ਜੀ ਨੇ ਤੋੜ ਕੇ ਘਲਾਏ ਆ ਤੇ ਛਕਣ ਦੇ ਸਾਰੇ ਦੂਰੋਂ ਦੂਰ।
ਟਾਈਮ ਹੋਇਆ ਇੱਕ ਮਿੰਟ ਇਧਰੋਂ।
ਟਾਈਮ ਵਿਖਾ ਦੇਣਾ, ਇੱਥੇ ਦੂਰੋਂ ਵਿਖਾ ਦੇ। 1:52। ਚਲੋ, ਇੱਥੇ ਵਲੌਗ ਦੀ ਸਮਾਪਤੀ। Daler Kaur, ਕਰੋ ਸਮਾਪਤੀ ਵਲੌਗ ਦੀ।
ਕਿਹਨੇ ਘਲਾਇਆ ਜਾਮਨੂੰ?
ਨੱਥੂਪੁਰੋਂ।
ਕਿਹਨੇ?
ਸਰਦਾਰ ਗੁਰਦੇਵ ਸਿੰਘ ਹੋਣਾ।
ਨਹੀਂ।
ਹਾਂ।
ਮੇਰੀ ਸਾਸੂ ਮਾਂ ਨੇ।
ਲੈ। ਚਲ ਠੀਕ ਆ, ਸਮਾਪਤੀ ਕਰੋ।
ਠੀਕ ਆ, ਤੁਹਾਨੂੰ ਲੱਗਦਾ ਬਹੁਤ ਸੋਹਣਾ ਲੱਗਾ ਉਹ ਵਲੌਗ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਏਦਾਂ ਹੀ ਆਪਣਾ ਪਿਆਰ ਦਿੰਦੇ ਰਿਹਾ ਕਰੋ। ਅਰਦਾਸ ਜ਼ਰੂਰ ਕਰਿਆ ਕਰੋ, ਮਹਾਰਾਜ ਸਾਡੇ ਤੇ ਤਰਸ ਕਰੇ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।